ਸੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dev live radio YouTube and Facebook channel ਤੇ ਅਸੀਂ ਅੱਜ ਪਹੁੰਚੇ ਹਾਂ ਪਿੰਡ ਪੀਰ ਮੁਹੰਮਦ ਉਰਫ ਬੁਰਹਾਨ ਦੀਨ ਵਾਲਾ।
ਨਹੀਂ, ਇਹ ਪ੍ਰੋਗਰਾਮ ਤੀਆਂ ਦਾ ਸਾਡੇ ਪਿੰਡ ਪੀਰ ਮੁਹੰਮਦ ਬੁਰਹਾਨਦੀਨ ਬਾਰੇ ਪਹਿਲੀ ਵਾਰੀ ਹੋ ਰਿਹਾ ਹੈ।
ਬਹੁਤ ਬਹੁਤ ਧੰਨਵਾਦੀ ਹਾਂ ਦੇਵ ਲਾਈਵ ਰੇਡੀਓ।
ਸਖੀਆਂ ਡੋਲੀ ਤੋਰਨ ਆਈਆਂ ਵੇ ਮਾਰੋ ਬਾਬਲਾ।
ਚਾਦਰ ਉੱਤੇ ਸਲੇਟੀ ਰੰਗ ਮਾਹੀਆ।
ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ।
ਪੈਂਦੀ ਬੁੱਢੜੀ ਬੇਰ ਤੇ ਚੜ੍ਹ ਪੈਂਦੀ ਬੁੱਢੜੀ ਕਿਰੇ।
ਐਸਾ ਮਾਹੀ ਲੈ ਦੇ ਨੀ ਮਾਏ, ਸਾਨੂੰ ਤਾਂ ਐਸਾ ਮਾਹੀ ਲੈ ਦੇ।
ਭਰੀਏ ਖਜੂਰੇ ਕੀਨੇ ਦਿੱਤਾ ਏ ਨੀ, ਦੇ ਦੇ ਨੀ ਮੁਟਿਆਰੇ ਲੰਮੀ ਬਾਂਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dev live radio YouTube and Facebook channel ਤੇ ਅਸੀਂ ਅੱਜ ਪਹੁੰਚੇ ਹਾਂ ਪਿੰਡ ਪੀਰ ਮੁਹੰਮਦ ਉਰਫ ਬੁਰਹਾਨ ਦੀਨ ਵਾਲਾ, ਬਲਾਕ ਗੁਰੂ ਹਰਸਹਾਏ, ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ, ਜਿੱਥੇ ਅੱਜ ਪਿੰਡ ਦੀਆਂ ਧੀਆਂ ਧਿਆਣੀਆਂ ਦੇ ਵੱਲੋਂ, ਨੂੰਹਾਂ ਦੇ ਵੱਲੋਂ, ਬਜ਼ੁਰਗਾਂ ਦੇ ਵੱਲੋਂ, ਬੱਚਿਆਂ ਦੇ ਵੱਲੋਂ ਤੀਆਂ ਦਾ ਤਿਉਹਾਰ ਜਿਹੜਾ ਸਾਉਣ ਮਹੀਨੇ ਦੇ ਵਿੱਚ ਅਕਸਰ ਪਹਿਲਾਂ ਮਨਾਇਆ ਜਾਂਦਾ ਸੀ, ਪਰ ਹੁਣ ਇਹ ਹੌਲੀ ਹੌਲੀ ਜਿਹੜਾ ਵਿਰਸਾ ਅਲੋਪ ਹੋ ਰਿਹਾ ਹੈ। ਵਿਰਸੇ ਨੂੰ ਉਜਾਗਰ ਕਰਨ ਦੇ ਲਈ, ਆਉਣ ਵਾਲੀ ਜਨਰੇਸ਼ਨ ਨੂੰ ਦੱਸਣ ਲਈ ਕਿ ਚਰਖੇ ਕੀ ਹੁੰਦੇ ਸੀ, ਮਧਾਣੀਆਂ ਕੀ ਸੀ, ਸਰਪੋਸ ਕੀ ਸੀ, ਸਾਡਾ ਵਿਰਸਾ ਕੀ ਸੀ, ਕਿੱਧਰ ਨੂੰ ਸਾਡਾ ਵਿਰਸਾ ਜਾ ਰਿਹਾ। ਸੋ ਵਿਰਸੇ ਨੂੰ ਸੰਭਾਲਣ ਦਾ ਇੱਕ ਉੱਘਾ ਤੇ ਸ਼ਲਾਘਾਯੋਗ ਇਹਨਾਂ ਨੇ ਇੱਕ ਕਦਮ ਨਵਾਂ ਚੁੱਕਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਾਲ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਮੈਸੇਜ ਹੈ ਕਿ ਇਸ ਤਿਉਹਾਰ ਨੂੰ ਬੜਾ ਧੂਮ-ਧਾਮ ਦੇ ਨਾਲ ਔਰ ਇੱਦਾਂ ਹੀ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾਊਗਾ। ਸੋ ਇੱਕ ਨਵੀਂ ਅਪਡੇਟ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਦੇਵ ਲਾਈਵ ਰੇਡੀਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੂਨਮ ਕੰਬੋਜ, ਪਿੰਡ ਪੀਰ ਮੁਹੰਮਦ। ਅੱਜ ਅਸੀਂ ਆਪਣੇ ਪਿੰਡ ਤੀਆਂ ਦੇ ਤਿਉਹਾਰ ਵਿੱਚ ਸਾਰੇ ਇਕੱਤਰ ਹੋਏ ਹਾਂ ਔਰ ਬਹੁਤ ਬਹੁਤ ਧੰਨਵਾਦੀ ਹਾਂ ਦੇਵ ਲਾਈਵ ਰੇਡੀਓ, ਜੋ ਕਿ ਸਾਡੇ ਇਸ ਛੋਟੇ ਜਿਹੇ ਪ੍ਰੋਗਰਾਮ ਤੇ ਅਚਾਨਕ ਹੀ ਪਹੁੰਚ ਕੇ ਇਸ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਣਗੇ। ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਦੇਵ ਲਾਈਵ ਰੇਡੀਓ।
ਹਾਂਜੀ, ਇਹ ਪ੍ਰੋਗਰਾਮ ਪਹਿਲੀ ਵਾਰ ਮਨਾਇਆ ਜਾ ਰਿਹਾ ਜਾਂ ਪਹਿਲਾਂ ਵੀ ਹੁੰਦਾ ਜੀ?
ਹਾਂਜੀ, ਨਹੀਂ, ਇਹ ਪ੍ਰੋਗਰਾਮ ਤੀਆਂ ਦਾ ਸਾਡੇ ਪਿੰਡ ਪੀਰ ਮੁਹੰਮਦ ਬੁਰਹਾਨਦੀਨ ਬਾਰੇ ਪਹਿਲੀ ਵਾਰੀ ਹੋ ਰਿਹਾ ਹੈ ਤੇ ਸਾਨੂੰ ਇਸ ਪ੍ਰੋਗਰਾਮ ਮਨਾਉਂਦੇ ਹੋਏ ਬਹੁਤ ਖੁਸ਼ੀ ਹੋਈ ਹੈ ਕਿ ਸਾਡਾ ਪਿੰਡ ਵਾਲਿਆਂ ਨੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ। ਅਸੀਂ ਸਾਰਿਆਂ ਜਣਿਆਂ ਰਲ ਕੇ ਅਸੀਂ ਬਿਨਾਂ ਤਿਆਰੀ ਤੋਂ ਹੀ ਪ੍ਰੋਗਰਾਮ ਕੀਤਾ ਹੈ ਤੇ ਅੱਗੇ ਤੋਂ ਸਾਡੀ ਕੋਸ਼ਿਸ਼ ਹੋਵੇਗੀ ਕਿ ਅਸੀਂ ਇਹਨੂੰ ਪੂਰੀ ਤਿਆਰੀ ਨਾਲ ਤੇ ਜੋਰਾਂ ਸ਼ੋਰਾਂ ਨਾਲ ਕਰੀਏ।
ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਇਹ ਤਿਉਹਾਰ ਨਹੀਂ ਮਨਾਇਆ ਜਾ ਰਿਹਾ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਡਾ ਇਹੀ ਮੈਸੇਜ ਹੈਗਾ ਸਾਰਿਆਂ ਨੂੰ ਵੀ ਇਹ ਸਾਡਾ ਵਿਰਸਾ, ਪੰਜਾਬੀ ਵਿਰਸਾ ਤੀਆਂ ਦਾ ਅਲੋਪ ਹੁੰਦਾ ਜਾ ਰਿਹਾ ਹੈ ਤੇ ਸਾਨੂੰ ਇਹ ਬੱਚਿਆਂ ਨੂੰ ਅਗਾਂਹ ਵੱਧ ਕੇ ਦੱਸਣਾ ਚਾਹੀਦਾ ਹੈ ਤੇ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਹੈ, ਕਿਉਂਕਿ ਸਾਡਾ ਇਹ ਵਿਰਸਾ ਅਲੋਪ ਨਾ ਹੋਵੇ। ਜੇ ਸਾਡਾ ਵਿਰਸਾ ਜਿੰਦਾ ਰਿਹਾ ਹੀ ਤਾਂ ਅਸੀਂ ਕੁਝ ਕਰ ਸਕਾਂਗੇ। ਇਸ ਕਰਕੇ ਸਾਡਾ ਇਹੀ ਮੈਸੇਜ ਹੈਗਾ ਕਿ ਹਰ ਪਿੰਡ ਵਿੱਚ ਇਹ ਤੀਆਂ ਦਾ ਤਿਉਹਾਰ ਬਹੁਤ ਹੀ ਵਧੀਆ ਮਨਾਇਆ ਜਾਣਾ ਚਾਹੀਦਾ ਹੈ ਤੇ ਸਾਰੇ ਪਿੰਡ ਨੂੰ ਉਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ।
ਤਿਤਲੀ ਉਡਾਰੀ ਨੀ ਮੈਂ ਉੱਡ ਆਵਾਂ ਸਾਰੀ, ਮਾਰੀ ਤਿਤਲੀ ਉਡਾਰੀ ਨੀ ਮੈਂ ਉੱਡ ਆਵਾਂ ਸਾਰੀ, ਬਹਿ ਕੇ ਸਾਲ ਛਮਾਹੀ ਪਿੱਛੋਂ ਜਾਇਆ ਕਰੋ, ਘਰ ਸੋਹਰਿਆਂ ਦੇ, ਘਰ ਸੋਹਰਿਆਂ ਦੇ ਹੁਕਮ ਚਲਾਇਆ ਕਰੋ, ਘਰ ਸੋਹਰਿਆਂ ਦੇ, ਹਾਏ, ਘਰ ਸੋਹਰਿਆਂ ਦੇ ਹੁਕਮ ਚਲਾਇਆ ਕਰੋ, ਘਰ ਸੋਹਰਿਆਂ ਦੇ, ਹਾਏ, ਘਰ ਸੋਹਰਿਆਂ ਦੇ ਹੁਕਮ ਚਲਾਇਆ ਕਰੋ, ਘਰ ਸੋਹਰਿਆਂ ਦੇ। ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ ਜੱਟੀਆਂ, ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਲਾਉਣਗੀਆਂ, ਅੱਜ ਗਿੱਧੇ ਵਿੱਚ, ਹੋਏ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ, ਹੋਏ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ, ਹੋਏ।
ਗਿੱਧੇ ਵਿੱਚ ਉੱਡਦੇ ਪਰਾਂਦੇ ਗੋਰੀਏ, ਗਿੱਧੇ ਵਿੱਚ ਉੱਡਦੇ ਪਰਾਂਦੇ ਗੋਰੀਏ, ਦੇ ਲੈ ਗੇੜਾ ਸ਼ੌਂਕ ਦਾ ਨਨਾਣੇ ਗੋਰੀਏ, ਦੇ ਲੈ ਗੇੜਾ, ਦੇ ਲੈ ਗੇੜਾ, ਦੇ ਲੈ ਗੇੜਾ ਸ਼ੌਂਕ ਦਾ ਨਨਾਣੇ ਗੋਰੀਏ। ਦਾ ਨਨਾਣੇ ਗੋਰੀਏ। ਬੁੱਢੜੀ ਬੇਰ ਤੇ ਚੜ੍ਹ ਪੈਂਦੀ ਨੀ, ਬੁੱਢੜੀ ਬੇਰ ਤੇ ਚੜ੍ਹ ਪੈਂਦੀ, ਬੁੱਢੜੀ ਗਿਰੇ ਬਾਝ ਨਾ ਰਹਿੰਦੀ ਨੀ, ਬੁੱਢੜੀ ਗਿਰੇ ਬਾਝ ਨਾ ਰਹਿੰਦੀ ਨੀ, ਬੁੱਢੜੀ ਗਿਰੇ ਬਾਝ ਨਾ ਰਹਿੰਦੀ ਨੀ, ਬੁੱਢੜੀ ਬੇਰ ਤੇ ਚੜ੍ਹ ਪੈਂਦੀ, ਬੁੱਢੜੀ ਗਿਰੇ ਬਾਝ ਨਾ ਰਹਿੰਦੀ।
ਰੰਗ ਮਾਹੀਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਬਣਾਈਆਂ ਰੋਟੀਆਂ, ਤੇਰੀ ਮਾਂ ਨੇ ਬਣਾਈਆਂ ਰੋਟੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਬਣਾਈ ਖੀਰ ਵੇ, ਤੇਰੀ ਮਾਂ ਨੇ ਬਣਾਈ ਖੀਰ ਵੇ, ਅਸਾਂ ਮੰਗੀ ਤਾਂ ਪੈ ਗਈ ਭੀੜ ਵੇ, ਅਸਾਂ ਮੰਗੀ ਤਾਂ ਪੈ ਗਈ ਭੀੜ ਵੇ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਬਣਾਇਆ ਸਾਗ ਵੇ, ਤੇਰੀ ਮਾਂ ਨੇ ਬਣਾਇਆ ਸਾਗ ਵੇ, ਅਸਾਂ ਮੰਗਿਆ ਤਾਂ ਪੈ ਗਿਆ ਫਸਾਦ ਵੇ, ਅਸਾਂ ਮੰਗਿਆ ਤਾਂ ਪੈ ਗਿਆ ਫਸਾਦ ਵੇ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ
ਆਓ।
ਆਓ, ਆਓ।
ਬਾਵੇ ਤੂੰ ਲਾਲ ਲਾਵੇ ਮੁੰਡਿਆ ਵੇ ਹੀਰ ਮਾਰੇ ਤੇਰੇ, ਲਾਵੇ ਮੁੰਡਿਆ ਵੇ ਹੀਰ ਮਾਰੇ ਤੇਰੇ, ਲਾਵੇ ਮੁੰਡਿਆ ਵੇ ਹੀਰ ਮਾਰੇ ਤੇਰੇ।
ਇੱਕ ਮਿੰਟ ਰੁਕੋ। ਹਾਂ, ਠੀਕ ਹੈ। ਆਓ, ਚਲੋ ਬੋਲੀ। ਹਰੇ ਹਰੇ ਘਾਹ ਤੇ।
ਹਰੇ ਹਰੇ ਘਾਹ ਤੇ ਸੱਪ
ਇਹ ਤਾਂ ਬੋਲੀ ਮੈਨੂੰ ਪੱਕੀ ਯਾਦ ਹੁੰਦੀ ਨੇ ਇੱਕ ਤਾਂ। ਚੱਲ ਆ ਇੱਕ ਜਗ੍ਹਾ। ਬੋਲੀ ਬੋਲੋ, ਉਧਰ ਚਲਾਓ, ਫਿੱਕਾ ਹੋਇਆ ਕੰਮ।
ਦੇਖੋ ਇੱਧਰ।
ਲਾ ਲਈ ਨੀ ਸਹੇਲੀਓ ਨੀ ਸਹੇਲੀਓ, ਸ਼ਾਮ ਨੂੰ ਚੁੱਕ ਲੈ
ਘਰੇ ਜਾ ਕੇ ਖੁੱਲੇ ਫੇਰ ਵਧੀਆ।
ਲਾ ਲਈ ਨੀ ਸਹੇਲੀਓ ਨੀ ਸਹੇਲੀਓ, ਸ਼ਾਮ ਨੂੰ ਚੁੱਕ ਲੈ ਸੇਰੇ।
ਕਿਨੇ ਦਿੱਤਾ ਨੀ ਦੂਰੇ, ਬਾਬਲ ਮੇਰਾ ਕੋਈ ਦੇਸ਼ਾਂ ਦਾ ਰਾਜਾ, ਉਹਨੇ ਦਿੱਤਾ ਨੀ ਦੂਰੇ। ਹਰੀਏ ਨੀ ਰਸ ਭਰੀਏ ਖਜੂਰੇ, ਕੀਨੇ ਦਿੱਤਾ ਨੀ ਦੂਰੇ। ਮਾਮਾ ਮੇਰਾ ਕੋਈ ਦੇਸਾਂ ਦਾ ਰਾਜਾ, ਉਹਨੇ ਦਿੱਤਾ ਨੀ ਦੂਰੇ। ਹਰੀਏ ਨੀ ਰਸ ਭਰੀਏ ਖਜੂਰੇ, ਕੀਨੇ ਦਿੱਤਾ ਨੀ ਦੂਰੇ।
ਇੱਧਰ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਮਧਾਣੀਆਂ ਮਧਾਣੀਆਂ, ਤੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ ਦਰਾਣੀ।
ਬੜਾ ਪੁੰਨ ਲੱਗਣਾ ਤੈਨੂੰ।
ਧੀਆਂ ਨੂੰ ਸੋਹਰੇ ਤੋਰੀਏ, ਹੁਣ ਰੋਵੀਂ ਮਾਏ, ਧੀਆਂ ਨੂੰ ਸੋਹਰੇ।
ਸਾਡੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਸਾਰੇ ਤਾਂ ਗਹਿਣੇ ਮੇਰੇ ਨੀ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨੀ ਵੇਖਣੀ। ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ।
ਨਹੀਂ, ਬਸ ਕਰੋ। ਪਤਾ ਕੀ? ਸੁਹਾਗ ਆਉਂਦੇ, ਸੁਹਾਗ ਤੁਹਾਨੂੰ ਕਿਸੇ ਨੂੰ?
ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਪਕਾਈਆਂ ਰੋਟੀਆਂ, ਤੇਰੀ ਮਾਂ ਨੇ ਬਣਾਈਆਂ ਰੋਟੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ।
ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਬੋਲੋ।
ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਆਉਂਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿੱਦਾਂ ਕੱਢਾਂ ਰੁਮਾਲ ਮਾਏ ਮੇਰੀਏ।
ਆਓ, ਆਓ।
ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਬੋਲੋ, ਬੋਲੋ, ਬੋਲੋ।
ਖੱਟੀ ਖੱਟੀ ਚੁੰਨੀ ਲੈ ਕੇ ਧਾਰ ਬੋਲਣ ਮੋਰ ਵੇ, ਸਾਉਣ ਦੇ ਮਹੀਨੇ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦੇ ਮਹੀਨੇ ਬਾਗਾਂ ਵਿੱਚ ਬੋਲਣ ਮੋਰ ਵੇ।
ਜਾ ਮੈਂ ਨਹੀਂ ਜਾਣਾ ਵੇ, ਗੱਡੀ ਨੂੰ ਖਾਲੀ ਮੋੜ ਵੇ, ਜਾ ਮੈਂ ਨਹੀਂ ਜਾਣਾ
ਸਹੁਰੇ ਵੇ, ਗੱਡੀ ਨੂੰ ਖਾਲੀ ਮੋੜ ਵੇ, ਜਾ ਮੈਂ ਨਹੀਂ ਜਾਣਾ ਸਹੁਰੇ, ਗੱਡੀ ਨੂੰ ਖਾਲੀ। ਖੱਟੀ ਚੁੰਨੀ ਲੈ ਕੇ ਧਾਰ ਚੋਣ ਚੱਲੀ ਸਾਂ, ਖੱਟੀ ਖੱਟੀ ਚੁੰਨੀ ਲੈ ਕੇ ਧਾਰ ਚੋਣ ਚੱਲੀ ਸਾਂ। ਤਿਤਲੀ ਉਡਾਰੀ ਨੀ ਮੈਂ ਉੱਡ ਆਵਾਂ ਸਾਰੀ, ਮਾਰੀ ਤਿਤਲੀ ਉਡਾਰੀ ਨੀ ਮੈਂ ਉੱਡ ਆਵਾਂ ਸਾਰੀ, ਕੇ ਸਾਲ ਛਮਾਹੀ ਪਿੱਛੋਂ ਜਾਇਆ ਕਰੋ, ਘਰ ਸਹੁਰਿਆਂ ਦੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰੋ, ਘਰ ਸਹੁਰਿਆਂ ਦੇ, ਹਾਏ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰੋ, ਘਰ ਸਹੁਰਿਆਂ ਦੇ, ਹਾਏ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰੋ, ਘਰ ਸਹੁਰਿਆਂ ਦੇ।
ਚਲੋ, ਚਲੋ, ਚਲੋ।
ਘਰ ਸਹੁਰਿਆਂ ਦੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰੋ, ਘਰ ਸਹੁਰਿਆਂ ਦੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰੋ, ਘਰ ਸਹੁਰਿਆਂ ਦੇ, ਸਹੁਰਿਆਂ ਦੇ ਹੁਕਮ ਚਲਾਇਆ ਕਰੋ।
ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਬੜਾ ਸ਼ੈਤਾਨ ਕੁੜੇ ਹਾਏ ਤੂੰਬਾ, ਤੂੰਬਾ ਬੜਾ ਸ਼ੈਤਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ ਹਾਏ ਤੂੰਬਾ। ਮਰਦਾਨੀਆਂ, ਪੇਕੇ ਆਉਂਦੀ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ।
ਹਾਂ, ਆਹ ਚੀਜ਼ ਹੈ।
ਪੇਕੇ ਆਉਂਦੀ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਆਉਂਦੀ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਆਉਂਦੀ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਨੀ ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਨੀ ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਨੀ ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਨੀ ਦਮ ਪੀੜਾ ਉੱਠਿਆ।
ਸਹੁਰਾ ਮੇਰਾ
ਅੰਨ੍ਹਾ ਤੇ ਰਾਤੀਂ ਮੰਗੇ ਗੰਨਾ, ਸਹੁਰਾ ਮੇਰਾ ਅੰਨ੍ਹਾ ਤੇ ਰਾਤੀਂ ਮੰਗੇ ਗੰਨਾ। ਓ ਪਈ ਛੋਈ, ਛੋਈ ਦੇ ਵਿੱਚ ਗੰਨਾ, ਓ ਪਈ ਛੋਈ ਤੇ ਛੋਈ ਦੇ ਵਿੱਚ ਗੰਨਾ। ਦਮ ਪੀੜਾ ਉੱਠਿਆ ਜੀ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਜੀ, ਦਮ ਪੀੜਾ ਉੱਠਿਆ। ਸੱਸ ਮੇਰੀ ਕਾਣੀ ਤੇ ਸਹੁਰਾ ਮੰਗੇ ਪਾਣੀ, ਸੱਸ ਮੇਰੀ ਕਾਣੀ ਤੇ ਰਾਤੀਂ ਮੰਗੇ ਪਾਣੀ। ਓ ਪਿਆ ਘੜਾ ਘੜੇ ਦੇ ਵਿੱਚ ਪਾਣੀ, ਓ ਪਿਆ ਘੜਾ ਘੜੇ ਦੇ ਵਿੱਚ ਪਾਣੀ। ਦਮ ਪੀੜਾ ਉੱਠਿਆ ਜੀ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਜੀ, ਦਮ ਪੀੜਾ ਉੱਠਿਆ।
ਦਮ ਪੀੜਾ ਉੱਠਿਆ, ਦਮ ਪੀੜਾ
ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ। ਕਿਤੇ ਤਾਂ ਜਾ ਕੇ ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ, ਤਰਸੇਂਗੀ ਨੀ ਅੱਜ ਨੱਚ ਲੈ ਸਵੇਰੇ।
ਕੁਆਲਿਟੀ ਨਾ ਕਰੋ।
ਮੰਮੀ ਸਾਡੇ ਨੱਚਦੇ ਨਹੀਂ।
ਨੱਚਦੇ।
ਤੇਲੀ ਨਾਲੋਂ ਤੇਲਣ ਖੱਚਰੀ, ਤੇਲੀ ਨਾਲੋਂ ਤੇਲਣ ਖੱਚਰੀ।
ਹੁਣ ਥੋੜਾ ਵਧੀਆ ਖੁੱਲੀ।
ਤੇਰੇ ਠੋਕਰ ਲਾ ਨੀ ਰੂਹ ਮੇਰੀ ਕੱਚੀ ਰਹੀ, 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 ਤੇਰੇ ਠੋਕਰ ਲਾ ਨੀ ਰੂਹ ਮੇਰੀ ਕੱਚੀ। ਵੇਖ ਤਮਾਸ਼ਾ ਚਾਚੀ ਦਾ, ਵੇਖ ਤਮਾਸ਼ਾ ਚਾਚੀ ਦਾ, ਵੇਖ ਤਮਾਸ਼ਾ ਚਾਚੀ ਦਾ, ਵੇਖ ਤਮਾਸ਼ਾ ਚਾਚੀ ਦਾ, ਵੇਖ ਤਮਾਸ਼ਾ। ਅੱਧੀ ਖਾਂਦੀ ਐ, ਬੇਤਬੁੱਢੀ ਅੱਧੀ ਖਾਂਦੀ, ਖਾਂਦੀ ਐ ਡਾਈ ਨੀ ਬੁੱਢੜੀ, ਹੁਣ ਲਹਿਰਾਂ ਤੇ ਆਈ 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 ਨੀ ਬੁੱਢੜੀ, ਹੁਣ ਲਹਿਰਾਂ ਆਈ ਨੀ ਬੁੱਢੜੀ, ਹੁਣ ਲਹਿਰਾਂ ਤੇ ਆਈ ਨੀ ਬੁੱਢੜੀ।
ਇੱਕ ਸ਼ੀਸ਼ੀ ਕੱਚ ਦੀ, ਕਲਜੁਗ ਆਇਆ ਬੁੱਢੀ ਤੀਆਂ ਵਿੱਚ
ਨੱਚਦੀ, ਕਲਜੁਗ ਆਇਆ ਬੁੱਢੀ ਤੀਆਂ ਵਿੱਚ ਨੱਚਦੀ, ਕਲਜੁਗ ਆਇਆ ਬੁੱਢੀ ਤੀਆਂ ਵਿੱਚ ਨੱਚਦੀ।
ਬੁੱਢੜੀ ਕਿਲੇ ਬਾਝ ਨਾ ਰਹੀ, ਬੁੱਢੜੀ ਕਿਲੇ ਬਾਝ ਨਾ ਰਹੀ।
ਐਸਾ ਮਾਹੀ
ਲੈ ਦੇ ਨੀ ਮਾਏ, ਸਾਨੂੰ ਤਾਂ ਐਸਾ ਮਾਹੀ ਲੈ ਦੇ ਨੀ ਮਾਏ, ਦਿਲ ਦੀ ਜੋ ਰਮਜ਼ ਪਛਾਣਦਾ, ਸੋਹਣਾ ਬੇਸ਼ੱਕ।
ਬੋਲੋ। ਮੇਰੇ ਘੱਗਰੇ ਦੀ ਵੇ ਲਾਉਣ ਭਿੱਜ ਗਈ, ਮੇਰੇ
ਬੋਲੋ, ਬੋਲੋ, ਸਾਰੇ ਬੋਲੋ ਨਾਲ ਨਾਲ।
ਘੱਗਰੇ ਦੀ ਵੇ ਲਾਉਣ ਭਿੱਜ, ਬੋਲੋ ਜ਼ਬਾਨ ਵਾਲਿਓ,
ਲਾਉਣ ਭਿੱਜ ਗਈ ਮੈਂ ਵਡਿਆਈ ਸਾਰੀ ਮਾਈ ਕਾਲਜ ਜਮਾਈ, ਘਰ ਸੋਹਰਿਆਂ ਦੇ, ਹਾਏ, ਘਰ ਸੋਹਰਿਆਂ ਦੇ ਹੁਕਮ ਚਲਾਇਆ, ਘਰ ਸੋਹਰਿਆਂ ਦੇ, ਹਾਏ, ਘਰ ਸੋਹਰਿਆਂ ਦੇ।
ਮੇਰੇ ਘੱਗਰੇ।
ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਢੋਲੀ ਪਾਉਣ ਆਈਆਂ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ, ਵੇ ਨਾ ਰੋ ਬਾਬਲਾ। ਦਰਾਣੀਆਂ ਮਧਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ ਪੇਕੇ।
ਖੱਟੀ ਖੱਟੀ ਚੁੰਨੀ ਲੈ ਕੇ ਧਾਰ ਚੋਣ ਚੱਲੀ ਸਾਂ, ਖੱਟੀ ਖੱਟੀ ਚੁੰਨੀ ਲੈ ਕੇ ਧਾਰ ਚੋਣ ਚੱਲੀ ਸਾਂ, ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ। ਤੂੰਬਾ ਮੇਰੀ ਜਾਨ,
ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਤੂੰਬਾ ਮੇਰਾ ਸ਼ੈਤਾਨ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ।
ਸਿੱਧੀ ਪਾਈ ਦੀ ਹੈ।
ਬਦਲੀ ਨਿਕਲੀ ਕਿਤੇ ਤਾਂ ਜਾ ਕੇ ਬਰਸੇਂਗੀ ਨੀ, ਅੱਜ ਨੱਚ ਲੈ ਸਵੇਰੇ ਤਰਸੇਂਗੀ ਨੀ, ਅੱਜ ਨੱਚ ਲੈ ਸਵੇਰੇ ਤਰਸੇਂਗੀ ਨੀ, ਅੱਜ ਨੱਚ ਲੈ ਸਵੇਰੇ ਤਰਸੇਂਗੀ ਨੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਬੋਲੀ ਪਾ ਕੇ ਅੱਡੀ ਮਾਰਦੀ ਆ, ਬੱਲੇ, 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 ਬੱਲੇ। ਬੋਲੀ ਪਾ ਕੇ ਅੱਡੀ ਮਾਰਦੀ ਆ, ਲਿਖ ਲਿਖ ਕਾਲਜ ਨੀ ਨਾ ਗਿੱਧਾ ਮਾਝੇ ਦਾ, ਖੜਕੇ ਵੇਖ ਸ਼ੌਕੀਨਾ ਗਿੱਧਾ ਮਾਝੇ ਦਾ, ਖੜਕੇ ਵੇਖ ਸ਼ੌਕੀਨਾ ਗਿੱਧਾ ਮਾਝੇ ਦਾ।
ਚਲਾਈਆਂ, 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 ਹੁਣ ਸਾਨੂੰ ਮਾਫ਼ ਕਰੋ, ਅਸੀਂ ਬੜੀ ਦੇਰ ਦੀਆਂ ਆਈਆਂ, ਹੁਣ ਸਾਨੂੰ ਮਾਫ਼ ਕਰੋ, ਅਸੀਂ ਬੜੀ ਦੇਰ ਦੀਆਂ ਆਈਆਂ, ਅਸੀਂ ਬੜੀਆਂ ਬੋਲੀਆਂ ਪਾਈਆਂ।